ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦਾ ਦੋਸਤ ਕੈਪਟਨ ਨਿਰਭੈ ਸਿੰਘ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬਹੂੰ ਨ ਛਾਡੇ ਖੇਤ। ਕਿਸੇ ਵਿਦਵਾਨ ਮਹਾਨ ਵਿਅਕਤੀ ਨੇ ਕਿਹਾ ਹੈ ਕਿ ਜੇਕਰ ਤੁਹਾਡਾ ਮਨ ਨਿਰਾਸ਼ਤਾ ਕਾਰਨ ਟੁੱਟ ਜਾਵੇ ਤੇ ਆਸ ਦੀ ਕੋਈ ਵੀ ਕਿਰਨ ਦੂਰ ਦੂਰ ਤੱਕ ਨਜ਼ਰ ਨਾ ਆਵੇ, ਤਾਂ ਉਸ ਸਮੇਂ ਕਿਸੇ ਮਹਾਨ ਯੋਧਿਆਂ ਦੀ ਕਿਤਾਬ ਪੜ੍ਹਨਾ, ਉਹਨਾਂ ਦੀ ਕਥਾ ਸੁਣਨਾ, ਉਹਨਾਂ ਦੀ ਗਾਥਾ ਸੁਣਨਾ ਅਤੇ ਉਹਨਾਂ ਦੇ ਬਾਰੇ ਸੁਣਨਾ, ਜਿਸ ਕਰਕੇ ਤੁਹਾਡੇ ਮਨ ਦੀ ਨਿਰਾਸ਼ਾ ਹੌਲੀ ਹੌਲੀ ਖਤਮ ਹੋਣੀ ਸ਼ੁਰੂ ਹੋਗੀ, ਆਸ ਹਰੀ ਹੋਣੀ ਸ਼ੁਰੂ ਹੋ ਜਾਵੇਗੀ। ਹੌਲੀ ਹੌਲੀ ਤੁਹਾਡੇ ਮਨ ਨੂੰ ਹਰੀ ਡੰਡੀਆਂ, ਹਰੀਆਂ ਪੱਤੀਆਂ, ਕਲੀਆਂ ਦਾ ਰੂਪ ਦੇਵੇਗੀ ਅਤੇ ਗੁਲਾਬ ਦੇ ਫੁੱਲ ਦੀ ਤਰ੍ਹਾਂ ਖੇੜਾ ਦੇਵੇਗੀ। ਅੱਜ ਦੀ ਵਿਚਾਰ ਉਹ ਦੋ ਮਹਾਨ ਜੰਗਾਂ ਦੇ ਬਾਰੇ ਹੈ ਜੋ ਟੁੱਟੇ ਹੋਏ ਯੋਧਿਆਂ ਦੇ ਮਨਾਂ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਪਹਿਲੀ ਜੰਗ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਅਤੇ 40 ਸਿੱਖ ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜੇ, ਆਪਣੀ ਆਨ, ਆਪਣੀ ਬਾਨ, ਆਪਣੀ ਸ਼ਾਨ ਔਰ ਆਪਣੇ ਨਿਸ਼ਾਨ ਦੇ ਲਈ ਲੜੇ। ਉਸ ਜੰਗ ਦੇ ਵਿੱਚ ਇੱਕ ਪਾਸੇ ਦੋ ਸਾਹਿਬਜ਼ਾਦੇ ਔਰ 40 ਸਿੰਘ ਹੈ ਔਰ ਦੂਜੇ ਪਾਸੇ ਪੂਰੀ ਹਕੂਮਤ ਅਸਲੇ ਤੇ ਅਮਲੇ ਦੇ ਨਾਲ ਹੈ। ਤੋਪਾਂ ਹੈ, ਹਾਥੀ ਹੈ, ਘੋੜੇ ਹੈ, ਸਾਰੀ ਸਮੱਗਰੀ ਅਸਲੇ ਦੀ ਉਹਨਾਂ ਦੇ ਕੋਲੇ ਹੈ। ਗੁੱਥਮ ਗੁੱਥੇ ਦੀ ਲੜਾਈ, ਤੀਰ ਨੇਜ਼ਿਆਂ ਦੀ ਲੜਾਈ ਚੱਲਦੀ ਰਹੀ। ਦੋ ਸਾਹਿਬਜ਼ਾਦੇ, 40 ਸਿੰਘ ਸ਼ਹੀਦੀਆਂ ਪਾ ਗਏ, ਪਰ ਆਪਣੇ ਰਣ ਦੇ ਮੈਦਾਨ ਦੇ ਵਿੱਚ ਆਪਣੀ ਵਰਦੀ ਨੂੰ ਦਾਗ ਲੱਗਣ ਤੋਂ ਬਚਾ ਗਏ। ਦੂਜੀ ਲੜਾਈ ਦੀ ਵਿਚਾਰ ਅੱਜ ਤੁਹਾਡੇ ਨਾਲ ਇਸ ਲਈ ਸਾਂਝੀ ਕਰਨੀ ਹੈ ਕਿ ਕੱਲ੍ਹ ਦਿਨ 12 ਸਤੰਬਰ 1897 ਨੂੰ ਸਾਰਾਗੜ੍ਹੀ ਦੇ ਵਿੱਚ ਹੋਈ ਜੰਗ। ਅੰਗਰੇਜ਼ ਆਰਮੀ ਦੇ 36 ਸਿੱਖ ਬਟਾਲੀਅਨ ਦੇ 21 ਜਵਾਨ ਸਾਰਾਗੜ੍ਹੀ ਦੀ ਚੌਂਕੀ ਦੇ ਵਿੱਚ ਤੈਨਾਤ ਸਨ, ਜਿਨ੍ਹਾਂ ਦਾ ਕਮਾਂਡਰ ਹੌਲਦਾਰ ਈਸ਼ਵਰ ਸਿੰਘ ਸੀ।
ਇੱਕ ਦੂਜੇ ਪਾਸੇ ਦੁਸ਼ਮਣ ਦਾ ਕਾਫਲਾ 10 ਤੋਂ 15 ਹਜ਼ਾਰ ਕਬੀਲਿਆ, ਜੋ ਆਪਣੇ ਅਸਲੇ ਅਮਲੇ ਦੇ ਨਾਲ, ਪੂਰੀ ਲੜਾਈ ਦੀ ਤਿਆਰੀ ਦੇ ਨਾਲ ਸਾਰਾਗੜ੍ਹੀ ਦੇ ਉੱਤੇ ਅਟੈਕ ਕਰਦਾ ਹੈ। ਇਸ ਰੈਜੀਮੈਂਟ ਦਾ ਸੀਓ ਕਰਨਲ ਇਹ ਪੂਰਾ ਦੇਖ ਰਿਹਾ ਸੀ, ਉਸ ਤੱਕ ਸਿਗਨਲ ਪਹੁੰਚ ਰਿਹਾ ਸੀ। ਉਸਨੇ ਸਿੱਖਾਂ ਨੂੰ ਉੱਥੋਂ, ਆਪਣੇ ਸੈਨਿਕਾਂ ਨੂੰ ਗੜ੍ਹੀ ਖਾਲੀ ਕਰ ਕਰਕੇ ਮੋਰਚਾ ਛੱਡ ਕੇ ਪਾਸੇ ਜਾਣ ਦੇ ਲਈ ਹੁਕਮ ਦੇ ਦਿੱਤੇ ਸਨ, ਕਿਉਂਕਿ ਦੁਸ਼ਮਣ ਦਾ ਕਾਫਲਾ ਬਹੁਤ ਵੱਡਾ ਸੀ। ਪਰ ਈਸ਼ਰ ਸਿੰਘ ਨੇ 20 ਸਿੱਖ ਸੈਨਿਕਾਂ ਨੂੰ ਕੋਲੇ ਬਿਠਾ ਕੇ ਮੀਟਿੰਗ ਕੀਤੀ ਕਿ ਸੈਨਿਕ ਦਾ ਕੰਮ ਨਹੀਂ ਹੈ ਕਿ ਜੰਗ ਦੇ ਮੈਦਾਨ ਦੇ ਵਿੱਚੋਂ ਭੱਜ ਕੇ ਜਾਣਾ, ਦੁਸ਼ਮਣ ਨੂੰ ਪਿੱਠ ਨਹੀਂ ਵਿਖਾਉਣੀ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨ ਕਿਆ ਤਾਂ ਆਓ ਹਮਾਰੇ ਪਾਸ ਵਾਲਾ ਜੈਕਾਰਾ ਛੱਡ ਕੇ ਈਸ਼ਰ ਸਿੰਘ ਨੇ ਇਸ ਜੰਗ ਨੂੰ ਕਬੂਲ ਕਰ ਲਿਆ, ਆਪਣੇ ਸੀਓ ਦੇ ਹੁਕਮ ਨੂੰ ਨਕਾਰ ਦਿੱਤਾ। ਜੰਗ ਬਹੁਤ ਭਿਆਨਕ ਹੋਈ। ਇੱਕ ਪਾਸੇ 10-15 ਹਜ਼ਾਰ ਕਬੀਲੀਏ ਸੈਨਿਕ, ਦੂਜੇ ਪਾਸੇ 21 ਸਿੱਖ। ਇੱਕ ਪਾਸੇ ਤੋਪਾਂ, ਘੋੜੇ, ਹਾਥੀ, ਹਰੇਕ ਤਰ੍ਹਾਂ ਦੇ ਹਥਿਆਰ, ਦੂਜੇ ਪਾਸੇ ਕੱਲੀਆਂ ਬੰਦੂਕਾਂ ਅਤੇ ਡੱਬਿਆਂ ਦੇ ਵਿੱਚ ਥੋੜ੍ਹਾ ਜਿਹਾ ਅਮੂਨੀਸ਼ਨ। ਸਿੰਘ ਲੜਦੇ ਰਹੇ ਔਰ ਦੁਸ਼ਮਣ ਦੇ ਛੱਕੇ ਛਡਾਉਂਦੇ ਰਹੇ। ਅੰਤ ਨੂੰ ਦੁਸ਼ਮਣ ਨੇ ਕਿਸੇ ਵੀ ਤਰੀਕੇ ਦੇ ਨਾਲ ਗੜ੍ਹੀ ਦੀ ਕੰਧ ਨੂੰ ਤੋੜਿਆ ਔਰ ਅੰਦਰ ਦਖਲ ਕੀਤਾ। ਤਦ ਤੱਕ ਕੁਝ ਸਿੰਘ ਸ਼ਹੀਦੀ ਜਾਮਾ ਪੀ ਚੁੱਕੇ ਸਨ। ਹੌਲਦਾਰ ਈਸ਼ਵਰ ਸਿੰਘ ਵੀ ਆਏ, ਅੰਦਰ ਆਏ, ਦੁਸ਼ਮਣ ਸੈਨਿਕਾਂ ਦੇ ਨਾਲ ਲੜਦੇ ਲੜਦੇ, ਜੈਕਾਰੇ ਛੱਡਦੇ ਹੋਏ ਸ਼ਹੀਦੀ ਜਾਮਾ ਪੀ ਗਏ। ਅੰਤ ਦੇ ਵਿੱਚ ਬਚੇ ਸਿਗਨਲ ਮੈਨ ਗੁਰਮੁਖ ਸਿੰਘ, ਜੋ ਇਨ 21 ਜਵਾਨਾਂ ਦੇ ਵਿੱਚੋਂ ਸਾਰਿਆਂ ਤੋਂ ਘੱਟ ਉਮਰ ਸਿਗਨਲ ਰੈਜੀਮੈਂਟ ਦੇ ਵਿੱਚ ਰਹਿਣ ਵਾਲਾ ਇੱਕ ਸੈਨਿਕ ਸੀ। ਉਹ ਇੰਨੀ ਜੋਸ਼ ਦੇ ਨਾਲ ਲੜਿਆ ਕਿ ਉਸ ਦੀ ਬੰਦੂਕ ਦੇ ਵਿੱਚ ਛੇ-ਸੱਤ ਗੋਲੀਆਂ ਸਨ। ਉਸਨੇ ਛੇ-ਸੱਤ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਔਰ ਫਿਰ ਬੈਨਟ ਲਾ ਕੇ ਇੰਨੇ ਜ਼ੋਰਦਾਰ ਗੁੱਥਮ ਗੁੱਥੀ ਲੜਾਈ ਦੇ ਵਿੱਚ ਲੜਿਆ ਤੇ ਕਈ ਸੈਨਿਕ ਉਹਨੇ ਮੌਤ ਦੇ ਘਾਟ ਉਤਾਰ ਦਿੱਤੇ ਤੇ ਕਈ ਜ਼ਖਮੀ ਕਰ ਦਿੱਤੇ। ਅੰਤ ਨੂੰ ਆਪਣੇ ਕਮਾਂਡਰ ਨੂੰ ਸਿਗਨਲ ਦਿੰਦਾ ਹੋਇਆ, ਜੈਕਾਰਾ ਛੱਡਦਾ ਹੋਇਆ, ਉਹ ਵੀ ਸ਼ਹੀਦੀ ਜਾਮ ਪੈ ਗਿਆ।
ਅੰਗਰੇਜ਼ਾਂ ਨੇ ਇਸ ਜੰਗ ਦੀ ਖਬਰ ਲੰਡਨ ਦੇ ਵਿੱਚ ਮਹਾਰਾਣੀ ਵਿਕਟੋਰੀਆ ਨੂੰ ਦਿੱਤੀ। ਮਹਾਰਾਣੀ ਵਿਕਟੋਰੀਆ ਨੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਲਈ ਮੌਨ ਧਾਰਨ ਕਰਵਾਇਆ ਔਰ 21 ਸਿੰਘਾਂ ਨੂੰ, 21 ਸੈਨਿਕ ਸਿੰਘਾਂ ਨੂੰ ਵਿਸ਼ੇਸ਼ ਸਨਮਾਨ ਦੇ ਨਾਲ ਸਨਮਾਨਿਤ ਕੀਤਾ ਗਿਆ। ਸੈਨਿਕ ਦਾ ਕੰਮ ਜੰਗ ਦੇ ਮੈਦਾਨ ਦੇ ਵਿੱਚ ਲੜਦੇ ਹੋਏ ਸ਼ਹੀਦੀ ਪਾਉਣਾ ਹੈ, ਆਪਣੀ ਵਰਦੀ ਨੂੰ ਦਾਗ ਲਾਉਣਾ ਨਹੀਂ। ਬਦਕਿਸਮਤੀ ਸਾਡੀ ਇਹ ਹੈ ਕਿ ਇਹ 21 ਸਿੰਘਾਂ ਦਾ ਇਤਿਹਾਸ ਸਾਡੀ ਸਰਕਾਰ ਨੇ ਸਾਡੀ ਆਰਮੀ ਦੇ ਵਿੱਚੋਂ, ਸਾਡੇ ਸਕੂਲਾਂ ਦੇ ਵਿੱਚੋਂ ਹੌਲੀ ਹੌਲੀ ਕਰਕੇ ਗਾਇਬ ਕਰ ਦਿੱਤਾ ਗਿਆ। ਅੰਗਰੇਜ਼ਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਤਿੰਨ ਗੁਰਦੁਆਰੇ ਉਸਾਰੇ। ਇੱਕ ਉਸ ਥਾਂ ਤੇ ਜਿੱਥੇ ਸਾਰਾਗੜ੍ਹੀ ਜੰਗ ਹੋਈ, ਉਸ ਥਾਂ ਤੇ ਗੁਰਦੁਆਰਾ ਸਾਹਿਬ ਹੈ। ਦੂਜਾ ਗੁਰਦੁਆਰਾ ਫਿਰੋਜ਼ਪੁਰ ਛਾਉਣੀ ਦੇ ਵਿੱਚ ਹੈ। ਉਹ ਇਸ ਲਈ ਫਿਰੋਜ਼ਪੁਰ ਛਾਉਣੀ ਦੇ ਵਿੱਚ ਉਸਾਰਿਆ ਗਿਆ ਕਿ ਜੋ 21 ਸਿੰਘ ਸੀ, ਉਹ ਇਰਦ ਗਿਰਦ ਇੱਥੋਂ ਦੇ ਸੀ। ਔਰ ਤੀਜਾ ਗੁਰਦੁਆਰਾ ਅਕਾਲ ਤਖਤ ਸਾਹਿਬ ਦੇ ਨੇੜੇ ਹਰਮੰਦਰ ਸਾਹਿਬ ਦੇ ਕੋਲ ਬਾਹਰਲੀ ਸਾਈਡ ਤੇ ਉਸਾਰਿਆ ਗਿਆ। ਔਰ ਇਹ ਮਹਾਨ ਸੈਨਿਕਾਂ ਦੀ ਗਾਥਾ ਜੇ ਸਾਡੇ ਆਰਮੀ ਦੇ ਜਵਾਨਾਂ ਨੂੰ ਉਹਨਾਂ ਦੇ ਸਿਲੇਬਸ ਦੇ ਵਿੱਚ ਕਵਰ ਕਰਕੇ ਸੁਣਾਈ ਜਾਵੇ, ਤਾਂ ਮੇਰਾ ਖਿਆਲ ਸਾਡੇ ਆਰਮੀ ਦੇ ਜਵਾਨ ਦਾ ਜੋਸ਼ ਹੋਰ ਵੀ ਦੁੱਗਣਾ ਚੌਗਣਾ ਵੱਧ ਸਕਦਾ ਹੈ। ਸਾਡੇ ਸਕੂਲ 'ਚ 10ਵੀਂ 12ਵੀਂ ਤੱਕ ਦੇ ਬੱਚਿਆਂ ਨੂੰ ਇਹ ਸਿਲੇਬਸ ਕਵਰ ਕਰਵਾਇਆ ਜਾਵੇ, ਤਾਂ ਕਿ ਉਹਨਾਂ ਦੇ ਵਿੱਚ ਵੀ ਆਰਮੀ ਦੇ ਵਿੱਚ ਆਉਣ ਦਾ ਔਰ ਲੜਨ ਦਾ ਜਜ਼ਬਾ ਪੈਦਾ ਹੁੰਦਾ ਹੈ। ਸੋ ਮੇਰੀ ਬੇਨਤੀ ਹੈ ਸਰਕਾਰਾਂ ਅੱਗੇ ਕਿ ਇਸ 21 ਸੈਨਿਕਾਂ ਦੀ ਸ਼ਹੀਦੀ ਨੂੰ ਨਮਨ ਕਰਦੇ ਹੋਏ ਇਹਨਾਂ ਦਾ ਸਿਲੇਬਸ ਆਪਣੀ ਸੈਂਟਰ ਗੌਰਮੈਂਟ ਨੂੰ ਵੀ ਬੇਨਤੀ ਹੈ, ਪੰਜਾਬ ਗੌਰਮੈਂਟ ਨੂੰ ਵੀ ਬੇਨਤੀ ਹੈ ਕਿ ਸਿੱਖਿਆ ਵਿਭਾਗ ਦੇ ਵਿੱਚ ਔਰ ਸੈਨਿਕ ਅਕੈਡਮੀਆਂ ਦੇ ਵਿੱਚ ਵੱਧ ਤੋਂ ਵੱਧ ਪੜ੍ਹਾਇਆ ਜਾਵੇ, ਵੱਧ ਤੋਂ ਵੱਧ ਵਿਖਾਇਆ ਜਾਵੇ। ਇਹੀ ਦਰਦ ਦੇ ਨਾਲ ਮੈਨੂੰ ਅੱਜ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਕਹਿਣਾ ਪੈ ਰਿਹਾ ਹੈ ਕਿ ਆਓ ਰਲ ਮਿਲ ਕੇ ਆਪਾਂ ਆਪਣੇ ਸੈਨਿਕਾਂ ਨੂੰ, ਆਪਣੇ ਯੋਧਿਆਂ ਨੂੰ ਯਾਦ ਕਰੀਏ। ਕਿਸੇ ਨਿਰਾਸ਼ ਮਨ ਦੇ ਵਿੱਚ ਬੈਠ ਕੇ ਆਪਣੀ ਜ਼ਿੰਦਗੀ ਨੂੰ ਵਿਹਲੜਪਣੇ ਦੇ ਵਿੱਚ, ਨਸ਼ਿਆਂ ਦੇ ਵਿੱਚ ਨਾ ਲਾਈਏ। ਯੋਧਿਆਂ ਦੀਆਂ ਗਾਥਾ ਸੁਣੀਏ, ਯੋਧਿਆਂ ਦੀਆਂ ਕਥਾ ਸੁਣੀਏ, ਯੋਧਿਆਂ ਦੀਆਂ ਕਿਤਾਬਾਂ ਪੜ੍ਹੀਏ ਔਰ ਯੋਧੇ ਬਣੀਏ ਔਰ ਯੋਧੇ ਹੀ ਪੁੱਤ ਬਣਾਈਏ ਔਰ ਯੋਧੇ ਹੀ ਸੈਨਿਕ ਦੇਸ਼ ਦੇ ਬਣਾਈਏ, ਤਾਂ ਕਿ ਆਸ-ਪਾਸ ਦੀ ਜੋ ਦੇਸ਼ਾਂ ਦੀ ਆਰਮੀ ਹੈ, ਉਹ ਐਸੇ ਸੈਨਿਕਾਂ ਤੋਂ ਕੰਬਦੀ ਰਹੇ।
ਸੋ ਅੰਤ ਦੇ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਤਰਫੋਂ ਇਹ 21 ਸਿੰਘਾਂ ਨੂੰ, ਜੋ ਅੱਜ ਦੇ ਟਾਈਮ ਤੇ 4 ਸਿੱਖ ਬਟਾਲੀਅਨ ਦੇ ਜਵਾਨ ਹਨ, ਇਹਨਾਂ ਨੂੰ, ਇਹਨਾਂ ਦੀ ਸ਼ਹੀਦੀ ਨੂੰ ਨਮਨ ਕਰਦਾ ਹਾਂ, ਸਨਮਾਨ ਕਰਦਾ ਹਾਂ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਰਿਆਂ ਤੱਕ ਪਹੁੰਚਾਓ। ਬੱਚੇ ਬੱਚੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਬਜ਼ੁਰਗਾਂ ਤੱਕ ਪਹੁੰਚਣੀ ਚਾਹੀਦੀ ਹੈ। ਅਸੀਂ ਜੋ ਆਪਣੇ ਇਤਿਹਾਸ ਤੋਂ ਭੁੱਲੇ ਭਟਕੇ ਹੋ ਰਹੇ ਹਾਂ, ਉਹ ਤਾਂ ਕਿ ਆਪਾਂ ਵਾਪਸ ਆਪਣੇ ਇਤਿਹਾਸ ਦੇ ਨਾਲ ਜੁੜੀਏ। ਨਸ਼ੇ, ਵਿਹਲੜਪੁਣਾ ਔਰ ਜਿਹੜੀਆਂ ਮਾੜੀਆਂ ਵਿਚਾਰਾਂ ਸਾਡੇ ਮਨਾਂ ਦੇ ਵਿੱਚ ਹੈ, ਉਹ ਕਿਤੇ ਦੂਰ ਜਾਣ। ਉਹ ਸਾਡੀ ਸੈਨਿਕ ਸ਼ਕਤੀ, ਸਾਡੀ ਦੇਸ਼ ਦੀ ਸੈਨਿਕ ਸ਼ਕਤੀ ਕਿਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਫਿਰ ਮੈਂ ਇਹ 21 ਸਿੰਘਾਂ ਨੂੰ ਨਮਨ ਕਰਦਾ ਹਾਂ ਔਰ ਬੇਨਤੀ ਕਰਦਾ ਹਾਂ, ਵੀਡੀਓ ਚੰਗਾ ਲੱਗੇ ਲਾਈਕ ਸ਼ੇਅਰ ਕਰਿਓ। ਜੋ ਇਸ ਚੈਨਲ ਤੇ ਨਵੇਂ ਹਨ ਉਹ ਸਬਸਕ੍ਰਾਈਬ ਕਰਿਓ, ਤਾਂ ਕਿ ਆਪਾਂ ਇਸ ਤਰ੍ਹਾਂ ਦਾ ਜੋ ਇਤਿਹਾਸ ਅਲੋਪ ਹੋ ਰਿਹਾ ਹੈ, ਉਹਨੂੰ ਕਿਤੋਂ ਨਾ ਕਿਤੋਂ ਖੋਜ ਕੇ ਤੁਹਾਡੇ ਕੋਲੇ ਸੰਖੇਪਕ ਤਰੀਕੇ ਦੇ ਨਾਲ ਤੁਹਾਡੇ ਅੱਗੇ ਪੇਸ਼ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।